ਸੰਤ ਸਨੌਰ ਵਾਲਿਆਂ ਨੇ ਇੱਕ ਭਵਿੱਖਬਾਣੀ, ਛੇ ਮਹੀਨਿਆਂ ਦਾ ਰਾਸ਼ਨ ਸਾਂਭ ਲਵੋ, ਸੱਚ ਹੋਣ ਵਾਲੀ ਹੈ। ਅਜੇ ਵੀ ਵੇਲਾ ਹੈ, ਅੱਜ ਤੋਂ ਰਾਸ਼ਨ 'ਚ ਇਹ ਜ਼ਰੂਰੀ ਚੀਜ਼ਾਂ ਸ਼ਾਮਲ ਕਰੋ, ਜੰਗ ਲੱਗਣ ਲਈ ਤਿਆਰ ਹੈ। The Gyan Tv channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਿਆਰਿਓ, ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਤੁਸੀਂ ਬਾਬਾ ਹਰਦੇਵ ਸਿੰਘ ਜੀ ਸਨੌਰ ਵਾਲੇ ਉਹਨਾਂ ਨੂੰ ਸੁਣਿਆ ਹੋਏਗਾ। ਮੈਂ ਤੇ ਉਹਨਾਂ ਨੂੰ ਬਹੁਤ ਸੁਣਦਾ ਜੀ, ਤੇ ਬਹੁਤ ਉਹਨਾਂ ਦੇ ਬਚਨ ਜਿਹੜੇ ਨੇ ਮਨ ਨੂੰ ਸਕੂਨ ਦੇਣ ਵਾਲੇ ਨੇ। ਸੱਚੀ ਗੱਲ, ਜੋ ਵੀ ਗੁਰਬਾਣੀ ਦੀ ਗੱਲ ਕਰਦਾ, ਸਤਿਗੁਰ ਕਹਿੰਦੇ ਨੇ ਜਿਹੜਾ ਵੀ ਗੁਰਬਾਣੀ ਦੀ ਗੱਲ ਕਰਦਾ ਹੈ, ਕਹਿੰਦੇ ਉਹ ਮੁਖੜਾ ਧੰਨ ਹੈ ਜਿਹੜਾ ਗੁਰੂ ਦੀ ਗੱਲ ਕਰਦਾ ਹੈ। ਸਤਿਗੁਰੂ ਨੇ ਆਪ ਹੀ ਉਹਨਾਂ ਨੂੰ ਕਿਰਪਾ ਕਰਕੇ ਨਿਵਾਜਿਆ ਹੈ। ਜਿਹੜਾ ਗੁਰੂ ਦੀ ਗੱਲ ਕਰਦਾ ਹੈ, ਜਿਹੜਾ ਪਾਤਸ਼ਾਹ ਦੀ ਗੱਲ ਕਰਦਾ ਹੈ, ਕਹਿੰਦੇ ਉਹ ਧੰਨ ਹੈ, ਮੈਂ ਉਹ ਤੋਂ ਬਲਿਹਾਰ ਜਾਂਦਾ ਹਾਂ। ਕਿ ਕੋਈ ਵੀ ਹੋਵੇ, ਚਾਹੇ ਉਹ ਸਾਡਾ ਦੁਸ਼ਮਣ ਹੀ ਕਿਉਂ ਨਾ ਹੋਵੇ, ਜਦੋਂ ਗੁਰੂ ਦੀ ਗੱਲ ਕਰ ਰਿਹਾ ਹੈ ਤੇ ਉਹ ਧੰਨਤਾ ਦੇ ਯੋਗ ਹੈ, ਸਤਿਕਾਰ ਦੇ ਯੋਗ ਹੈ। ਉਹ ਕਹਿੰਦੇ ਸੀ, ਇੱਕ ਦਿਨ ਮੈਂ ਸੁਣ ਰਿਹਾ ਸੀ, ਕਹਿੰਦੇ ਭਾਈ ਛੇ ਛੇ ਮਹੀਨਿਆਂ ਦਾ ਰਾਸ਼ਨ ਜਮ੍ਹਾਂ ਕਰ ਲਓ। ਕਿਉਂ ਕਰ ਲਓ? ਕਹਿੰਦੇ ਭਾਈ ਸਮਾਂ ਐਸਾ ਆਉਣ ਵਾਲਾ ਹੈ, ਸਾਡੇ ਕੋਲੇ ਨਾ ਪੈਸਾ ਹੋਏਗਾ ਤੇ ਨਾ ਕਹਿੰਦੇ ਸਾਡੇ ਕੋਲੇ ਕੋਈ ਰਾਸ਼ਨ ਹੋਏਗਾ, ਨਾ ਸਾਧਨ ਹੋਏਗਾ ਵੀ ਜਾ ਕੇ ਅਸੀਂ ਲੈ ਆਈਏ। ਆਪਸੀ ਭਾਈਚਾਰਕ ਸਾਂਝਾਂ ਜਿਹੜੀਆਂ ਨੇ ਖਤਮ ਹੋ ਜਾਣਗੀਆਂ। ਕਹਿੰਦੇ ਸਾਡੇ ਕੋਲੇ ਪੈਸਾ ਵੀ ਨਹੀਂ ਹੋਣਾ, ਅਸੀਂ ਰਾਸ਼ਨ ਖਰੀਦ ਲਈਏ। ਰਾਸ਼ਨ ਖਰੀਦਾਂਗੇ ਕਿੱਥੋਂ ਜਦੋਂ ਅਗਲੇ ਕੋਲ ਹੀ ਨਹੀਂ ਹੋਏਗਾ। ਹੁਣ ਮੰਨ ਲਓ ਸਾਡੇ ਕੋਲ ਕੋਈ ਚੱਲ ਕੇ ਆ ਗਿਆ, ਸਾਨੂੰ ਕੋਈ ਕਵੇ ਕਿ ਮੈਨੂੰ ਤੇ ਖੜ੍ਹੇ ਪੈਰ ਹੁਣ ਲੱਖ ਰੁਪਈਆ ਦੇਵੇ, ਹੁਣ ਲੱਖ ਸਾਡੇ ਘਰ ਰੋਟੀ ਹੈ ਨਹੀਂ ਤੇ ਉਹਨੂੰ ਲੱਖ ਰੁਪਈਆ ਕਿੱਥੋਂ ਦਈਏ? ਦੇ ਦਾਂਗੇ ਆਪਾਂ ਖੜ੍ਹੇ ਪੈਰ। ਕੋਈ ਗੈਪ ਹੋਵੇ, ਕੋਈ ਸਾਡੇ ਕੋਲ ਇਹ ਤੇ ਨਹੀਂ ਵੀ ਦਰਾਜ ਖੋਲ੍ਹਿਆ ਉਹਦੇ ਵਿੱਚ ਮਾਇਆ ਪਈ ਆ, ਚੁੱਕ ਕੇ ਫੜਾਈ ਦੇਣੀ ਆ ਵੀ ਨਾ ਦਈਏ। ਉਹ ਤੇ ਹੁੰਦਾ ਵੀ ਚਲੋ ਬੰਦਾ ਜਾਣ ਬੁੱਝ ਕੇ ਕਰਦਾ ਜੀ, ਪਰ ਇੱਕ ਹੁੰਦਾ ਬੰਦੇ ਕੋਲੇ ਹੈ ਹੀ ਨਹੀਂ, ਪ੍ਰਬੰਧ ਕਿੱਥੋਂ ਕਰੂ, ਪ੍ਰਬੰਧ ਵੀ ਕਿੱਥੋਂ ਕਰੂ ਤੇ ਸਾਧ ਸੰਗਤ ਜਦੋਂ ਕੁਛ ਹੈ ਹੀ ਨਹੀਂ ਅੱਗੇ। ਤੇ ਕਹਿੰਦੇ ਵੀ ਇੱਦਾਂ ਦਾ ਸਮਾਂ ਆਉਣਾ ਵੀ ਬੰਦਿਆਂ ਕੋਲੇ ਰਾਸ਼ਨ ਤੱਕ ਨਹੀਂ ਹੋਣਾ, ਰੋਟੀ ਤੱਕ ਨਹੀਂ ਹੋਣੀ, ਭੁੱਖੇ ਮਰਨ ਤੱਕ ਦੀ ਜਿਹੜੀ ਨੌਬਤ ਆਏਗੀ, ਪੀਣ ਤਾਂ ਪੀਣ ਨੂੰ ਪਾਣੀ ਨਹੀਂ ਹੋਏਗਾ। ਕਰੋਨਾ ਦੇ ਵਿੱਚ ਆਪਾਂ ਤਾਜ਼ਾ ਉਦਾਹਰਨ ਦੇਖ ਹੀ ਚੁੱਕੇ ਹਾਂ। ਦੋ ਹਜ਼ਾਰ ਵੀਹ ਦੇ ਵਿੱਚ ਮਾਰਚ ਦਾ ਮਹੀਨਾ, ਅਪ੍ਰੈਲ ਦਾ ਮਹੀਨਾ ਵੇਖਿਆ ਹੀ ਹੈ ਨਾ ਆਪਾਂ। ਕਹਿਣ ਤੋਂ ਭਾਵ ਵੀ ਉਹ ਸਾਰੀਆਂ ਚੀਜ਼ਾਂ ਆਪਾਂ ਵੇਖੀਆਂ ਨੇ, ਉਹ ਸਾਰੀਆਂ ਚੀਜ਼ਾਂ ਆਪਾਂ ਤਨ ਪਿੰਡੇ ਤੇ ਹੰਢਾਈਆਂ। ਇਹੀ ਤਾਜ਼ਾ ਉਦਾਹਰਨ ਕਿ ਯਾਦ ਰੱਖਿਓ, ਪਾਣੀ ਆਏ ਲੋਕਾਂ ਦੇ ਘਰਾਂ 'ਚ ਹੜ੍ਹ ਆ ਗਏ, ਖਾਣ ਪੀਣ ਨੂੰ ਸਮਾਨ ਨਾ ਰਿਹਾ। ਕਹਿੰਦੇ ਉਦੋਂ ਕੁਝ ਯੋਧਿਆਂ ਨੇ, ਲੋਕਾਂ ਨੇ, ਉਸ ਨੌਜਵਾਨਾਂ ਨੇ ਰਲ ਕੇ ਹੰਭਲਾ ਮਾਰਿਆ, ਕੁਝ ਸੰਸਥਾਵਾਂ ਨੇ, ਤੇ ਉਹਨਾਂ ਲੋਕਾਂ ਤੱਕ ਰਾਸ਼ਨ ਪਹੁੰਚਾਇਆ, ਉਹਨਾਂ ਨੂੰ ਘਰ ਘਰ ਜਾ ਕੇ ਜਿਹੜਾ ਹੈ ਪਾਣੀ ਤੱਕ ਪੀਣ ਨੂੰ ਦਿੱਤਾ।
ਤੇ ਰਾਸ਼ਨ ਪਹੁੰਚਾਇਆ, ਖਾਣ ਨੂੰ ਰੋਟੀ ਦਿੱਤੀ, ਪ੍ਰਸ਼ਾਦਾ ਦਿੱਤਾ, ਉਹਨਾਂ ਸਾਰਿਆਂ ਦਾ ਧੰਨਵਾਦ ਹੈ। ਵੀ ਉਹੋ ਜਿਹੇ ਹਾਲਾਤ ਨਾ ਹੋ ਜਾਣ ਵੀ ਸਾਡੇ ਕੋਲੇ ਕੋਈ ਮਦਦ ਵੀ ਨਾ ਪਹੁੰਚ ਸਕੇ। ਪੂਰੀ ਦੁਨੀਆ ਜਦੋਂ ਸੰਕਟ ਦੇ ਵਿੱਚ ਜੂਝ ਰਹੀ ਹੋਵੇਗੀ, ਕਹਿੰਦੇ ਇਹ ਨਾ ਹੋਵੇ ਵੀ ਸਾਡੇ ਕੋਲੇ ਖਾਣ ਨੂੰ ਨਾ ਹੋਵੇ। ਰਾਸ਼ਨ ਜਮ੍ਹਾਂ ਕਰ ਲਓ ਵੀ ਘੱਟੋ ਘੱਟ ਅਸੀਂ ਆਪਣਾ ਪਕਾ ਕੇ ਖਾ ਤੇ ਸਕੀਏ। ਕਹਿੰਦੇ ਕਿੰਨਾ ਕੁ ਟਾਈਮ ਜਿਹੜੇ ਹਾਲਾਤ ਰਹਿਣਗੇ, ਹੋ ਸਕਦਾ ਕਹਿੰਦੇ ਤਿੰਨ ਮਹੀਨੇ ਵੀ ਲੰਘ ਜਾਣ, ਪੰਜ ਮਹੀਨੇ ਲੰਘ ਜਾਣ, ਛੇ ਛੇ ਮਹੀਨੇ ਲੰਘ ਜਾਣ। ਕਹਿੰਦੇ ਛੇ ਛੇ ਮਹੀਨਿਆਂ ਦਾ ਰਾਸ਼ਨ ਜਮ੍ਹਾਂ ਕਰ ਲਓ ਤੇ ਕਹਿੰਦੇ ਉਸ ਵਕਤ ਸਾਡੇ ਕੋਲ ਹੋਇਆ ਅਸੀਂ ਕਿਸੇ ਨੂੰ ਛਕਾ ਵੀ ਸਕਦੇ ਹਾਂ ਤੇ ਆਪ ਵੀ ਛਕ ਸਕਦੇ ਹਾਂ, ਪ੍ਰਬੰਧ ਰੱਖੀਏ। ਤੇ ਕਹਿੰਦੇ ਵੀ ਹੋ ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸਾਡੇ ਸਾਂਭਣ ਵਾਲੀਆਂ, ਉਹ ਚੀਜ਼ਾਂ ਨੂੰ ਸਾਂਭ ਲਈਏ ਤਾਂ ਜੋ ਅਸੀਂ ਕਿਸੇ ਨੂੰ ਸਹਾਰਾ ਦੇ ਸਕੀਏ ਤੇ ਕਿਸੇ ਦਾ ਸਹਾਰਾ ਬਣ ਵੀ ਸਕੀਏ। ਇੱਦਾਂ ਦਾ ਆਪਣੇ ਆਪ ਨੂੰ ਤਿਆਰ ਕਰੋ, ਕਿਉਂਕਿ ਗੁਰੂ ਦੇ ਰੰਗਾਂ ਦਾ ਕੋਈ ਪਤਾ ਨਹੀਂ। ਇਹ ਤਾਂ ਇਹ ਪਰਮਾਤਮਾ ਕੀ ਹੈ, ਇਹ ਸਤਿਗੁਰੂ ਕੀ ਹੈ। ਕਹਿੰਦੇ ਨੇ ਖਲ ਮੂਰਤ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ। ਕਹਿੰਦੇ ਜਲ ਤੇ ਥਲ, ਜਲ ਤੇ ਥਲ ਕਰਨ ਦੀ ਪਰਮਾਤਮਾ ਸਮਰੱਥਾ ਰੱਖਦਾ ਹੈ। ਇਹ ਪਰਮਾਤਮਾ ਜਿਹੜਾ ਹੈ ਬਹੁਤ ਅੱਗੇ ਸਾਧ ਸੰਗਤ ਆਪਾਂ ਨੂੰ ਜਾ ਕੇ ਪਤਾ ਲੱਗੇਗਾ ਵੀ ਕਿਹੜੇ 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 ਰੰਗਾਂ ਦੇ ਵਿੱਚ ਆਪਣੇ ਰੰਗ ਦਿਖਾ ਸਕਦਾ ਹੈ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਆਪਾਂ ਪੜ੍ਹਦੇ ਨਾ, ਇਹ ਗੁਰੂ ਦੀ ਰਜ਼ਾ ਹੈ। ਸੋ ਪਿਆਰਿਓ ਯਾਦ ਰੱਖਿਓ ਵੀ ਗੁਰੂ ਨਾਲ ਜੁੜਨ ਵਾਲੇ ਹੀ ਸੁਖੀ ਰਹਿਣਗੇ, ਬਾਕੀ ਸਾਰਿਆਂ ਨੂੰ ਕਰੋਪੀ ਦਾ ਸਾਹਮਣਾ ਕਰਨਾ ਪਏਗਾ। ਇਸ ਕਰਕੇ ਗੁਰੂ ਨਾਲ ਜੁੜੀਏ, ਸਤਿਗੁਰੂ ਨਾਲ ਜੁੜੀਏ, ਉਹਦੇ ਅੱਗੇ ਅਰਦਾਸ ਕਰੀਏ ਕਿ ਸਤਿਗੁਰੂ ਕਿਸੇ ਤੇ ਐਸਾ ਸਮਾਂ ਨਾ ਆਵੇ, ਸੁੱਖ ਸਾਂਦ ਨਾਲ ਸਮਾਂ ਲੰਘੇ, ਸਾਰਿਆਂ ਦਾ ਜਿਹੜਾ ਸਮਾਂ ਹੈ ਨਾ ਉਹ ਵਧੀਆ ਬਤੀਤ ਹੋਵੇ। ਸਤਿਗੁਰੂ ਜੇਕਰ ਇਹ ਸਮਾਂ ਚੰਗੀ ਤਰ੍ਹਾਂ ਲੰਘਦਾ, ਇਹ ਸਮਾਂ ਚੰਗੀ ਤਰ੍ਹਾਂ ਬਤੀਤ ਹੁੰਦਾ, ਸਤਿਗੁਰੂ ਅਸੀਂ ਸਾਰੇ ਹੀ ਤੁਹਾਡੇ ਧੰਨਵਾਦੀ ਹੋਵਾਂਗੇ, ਅਸੀਂ ਸਾਰੇ ਹੀ ਤੁਹਾਡੇ ਥੈਂਕਫੁਲ ਹੋਵਾਂਗੇ ਸਤਿਗੁਰੂ, ਕਿਉਂਕਿ ਆਪ ਜੀ ਕਿਰਪਾ ਕਰਕੇ ਨਿਵਾਜੋਗੇ। ਕਿਰਪਾ ਰੱਖਿਓ ਜੀ ਸਾਰਿਆਂ ਦੇ ਉੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿ।